Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਵਿਧਾਨ ਸਭਾ ਵਿੱਚ ਪੇਸ਼ ਕੀਤੇ ਬਜਟ 'ਚੋਂ ਮਜ਼ਦੂਰਾਂ ਨੂੰ ਨਜ਼ਰਅੰਦਾਜ਼ ਕਰਨ ਅਤੇ ਦਲਿਤਾਂ ਦਾ ਉਪ ਮੁੱਖ ਮੰਤਰੀ ਨਾ ਬਣਾਉਣ ਦੇ ਕੀਤੇ ਸਵਾਲ ਤੇ ਵਿਧਾਇਕ ਕੋਟਲੀ ਨੂੰ ਭਗਵੰਤ ਮਾਨ ਵੱਲੋਂ ਜੁੱਤੀ ਸੁੰਘਾਉਣ ਦੇ ਸ਼ਬਦ ਬੋਲ ਕੇ ਸਮੁੱਚੇ ਦਲਿਤ ਸਮਾਜ ਨੂੰ ਜਲੀਲ ਕਰਨ ਖਿਲਾਫ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਰਾਜ ਅੰਦਰ ਮੁੱਖ ਮੰਤਰੀ ਮਾਨ ਦਾ ਘੜਾ ਭੰਨ ਕੇ ਪ੍ਰਦਰਸ਼ਨ ਕਰਨ ਦੇ ਸੱਦੇ ਤੇ ਅੱਜ ਇੱਥੇ ਬਟਾਲਾ ਵਿਖੇ ਮੁੱਖ ਮੰਤਰੀ ਮਾਨ ਦੀ ਅਰਥੀ ਅਤੇ ਕੰਪਨੀਆਂ ਵੱਲੋਂ ਕਰਜ਼ਦਾਰ ਔਰਤਾਂ ਨੂੰ ਭੇਜੇ ਨੋਟਿਸ ਵੀ ਸਾੜੇ ਗਏ। ਇਸ ਮੌਕੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਸੂਬਾ ਆਗੂ ਮਨਜੀਤ ਰਾਜ ਲਵ, ਸਤਿੰਦਰ ਕੌਰ ਸੱਤੀ ਬਟਾਲਾ ਖਾਲਸਾ, ਨਿਰਮਲ ਸਿੰਘ, ਹਰਵਿੰਦਰ ਸਿੰਘ, ਜੋਨ ਮਸੀਹ, ਪਿੰਕੀ, ਕੁਲਵਿੰਦਰ ਕੌਰ, ਜਸਬੀਰ ਕੌਰ, ਪ੍ਰਗਟ ਸਿੰਘ, ਸਰੂਪ ਵਿਸੇ ਕੁਮਾਰ, ਜੋਤੀ, ਹਰਦੀਪ, ਰਾਜਵੀਰ ਕੌਰ, ਸੁਰਜੀਤ ਕੌਰ ਮੁੱਦੂ, ਬਲਜਿੰਦਰ ਕੌਰ, ਪ੍ਰਵੀਨ, ਪਰਮਜੀਤ, ਰਿੰਪੀ, ਸੁਨੀਤਾ, ਪੂਜਾ, ਅਮਰੀਕ ਸਿੰਘ, ਤਰਸੇਮ ਸਿੰਘ, ਦਲਬੀਰ ਸਿੰਘ, ਗੁਰਵਿੰਦਰ ਸਿੰਘ, ਧਰਮਿੰਦਰ ਸਿੰਘ, ਸਿਮਰਨਜੀਤ, ਨਿਸ਼ਾਨ ਸਿੰਘ, ਖੁਸ਼ਪਾਲ ਸਿੰਘ ਇਸ ਪ੍ਰਦਰਸ਼ਨ ਵਿੱਚ ਹਾਜ਼ਰ ਸਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਜ਼ਦੂਰ ਮੁਕਤੀ ਮੋਰਚਾ ਐਮਐਮਐਮਪੀ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ। ਭਗਵੰਤ ਮਾਨ ਸਰਕਾਰ ਹਾਏ ਹਾਏ। ਭੈਣਾਂ ਦਾ ਏਕਾ ਜਿੰਦਾਬਾਦ। ਆ ਲੋਕਾਂ ਦੇ ਨਾਲ ਠੱਗੀ ਨਹੀਂ ਚੱਲੇਗੀ। ਮਜ਼ਦੂਰਾਂ ਨਾਲ ਧੱਕੇਸ਼ਾਹੀ ਬੰਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਲੈ ਲਈਆਂ ਮੈਂ ਦੋ ਤਿੰਨ।
ਤੁਹਾਨੂੰ ਜਗ੍ਹਾ ਨਹੀਂ ਲੱਭੇਗੀ। ਸਾਡੇ ਕੋਲ ਸਾਰੇ ਢੰਗ ਹੈਗੇ ਨੇ। ਇਹ ਮਤ ਕਿਤੇ ਦਿਮਾਗ 'ਚ ਲਿਓ ਕਿ ਆਪਾਂ ਇਕੱਠ ਕਰਨਾ ਨਹੀਂ ਚਾਹੁੰਦੇ। ਅਸੀਂ ਸਿਰਫ ਇੱਕ ਲੋਕਾਂ ਤੱਕ ਸੰਦੇਸ਼ ਪਹੁੰਚਾਉਣਾ ਚਾਹੁੰਦੇ ਸੀ ਵੀ ਅਸੀਂ ਅੱਜ ਵੀ ਖੜੇ ਆ, ਅੱਜ ਵੀ ਉਸ ਰਾਹ ਤੇ ਖੜੇ ਆ ਜਿਸ ਰਾਹ ਤੇ ਚੱਲੇ ਸੀ, ਕਿਉਂਕਿ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਜਿੰਨਾ ਚਿਰ ਕਰਜ਼ਾ ਨਹੀਂ ਮਾਫ ਹੁੰਦਾ, ਜਿੰਨਾ ਚਿਰ ਤੱਕ ਭਗਵੰਤ ਮਾਨ ਵਰਗੇ ਬੰਦੇ ਸੁਧਰਦੇ ਨਹੀਂ, ਮੋਦੀ ਵਰਗੇ ਬੰਦੇ ਸੁਧਰਦੇ ਨਹੀਂ, ਸਾਡੀ ਜੰਗ ਜਾਰੀ ਆ। ਕਿਉਂਕਿ ਇਹ ਕੋਈ ਵੀ ਇਹੋ ਜਿਹੀ ਕਹਾਣੀ ਨਹੀਂ ਆ, ਕੋਈ ਵੀ ਇਹੋ ਜਿਹੀ ਗੱਲ ਨਹੀਂ ਆ। ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਆਗੂ ਬਣਾਏ ਆ ਤੇ ਬਣਾ ਵੀ ਰਹੇ ਆ। ਅਸੀਂ ਹਰ ਇੱਕ ਆਗੂ ਨੂੰ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਦੇਣ ਲੱਗੇ ਆ ਵੀ ਭਾਈ ਤੁਸੀਂ ਆਪ ਗੱਲ ਕਰਨੀ ਆ, ਬਾਹਰ ਦੇ ਆਗੂ ਨਾਲ।